ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਕਲਕੱਤਾ ਹਾਈ ਕੋਰਟ 'ਚ ਮਾਂ-ਪਿਓ ਆਪਣੀ ਕੁੜੀ ਦੀ ਹੱਤਿਆ ਤੇ ਰੇਪ ਵਾਸਤੇ ਯਾਚਕਾ ਲਾਉਂਦੇ ਨੇ ਤੇ ਦੱਸਦੇ ਨੇ ਕਿ ਸਾਹਿਬ, ਸਾਡੇ ਕੋਲ ਇੱਕ ਫੋਨ ਆਉਂਦਾ ਹੈ ਤੇ ਸਾਨੂੰ ਦੱਸਦੇ ਨੇ ਕਿ ਤੁਹਾਡੀ ਕੁੜੀ ਦੀ ਤਬੀਅਤ ਖਰਾਬ ਹੈ, ਉਹ ਬਿਮਾਰ ਹੈ। ਮਾਂ-ਪਿਓ ਰੋਣ ਲੱਗ ਜਾਂਦੇ ਨੇ। ਉਹਨਾਂ ਨੂੰ ਲੱਗਦਾ ਜਿਵੇਂ ਕੋਈ ਅਣਹੋਣੀ ਹੋ ਗਈ ਹੋਵੇ। ਉਹ ਬਾਰ-ਬਾਰ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹੈ ਕਿ ਅਖੀਰ ਹੋਇਆ ਕੀ ਹੈ। ਫਿਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡੀ ਕੁੜੀ ਨੇ ਆਪਣੀ ਜਾਨ ਦੇ ਦਿੱਤੀ ਹੈ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਤੇ ਕਰੀਏ ਤਾਂ ਕੀ ਕਰੀਏ। ਐਦਾਂ ਦੇ ਹਾਲਾਤ 'ਚ ਤੁਹਾਨੂੰ ਪਤਾ ਹੀ ਹੈ ਦੋਸਤੋ, ਘਰਦਿਆਂ ਤੇ ਕੀ ਬੀਤਦੀ ਹੈ। ਉਸ ਤੋਂ ਬਾਅਦ ਉਹ ਸਿੱਧਾ ਹਸਪੀਟਲ ਪਹੁੰਚ ਜਾਂਦੇ ਨੇ ਤੇ ਉੱਥੇ ਜਾ ਕੇ ਕਹਿੰਦੇ ਨੇ ਕਿ ਅਸੀਂ ਆਪਣੀ ਕੁੜੀ ਨੂੰ ਮਿਲਣ ਆਏ ਹਾਂ, ਸਾਨੂੰ ਦੱਸੋ ਕਿ ਹੋਇਆ ਕੀ ਹੈ। ਉੱਥੇ ਜੋ ਵੀ ਡਾਕਟਰ ਹੁੰਦੇ ਨੇ, ਉਹ ਉਹਨਾਂ ਨੂੰ ਕਹਿੰਦੇ ਨੇ ਕਿ ਥੋੜ੍ਹੀ ਦੇਰ ਆਰਾਮ ਕਰੋ, ਪਾਣੀ ਵਗੈਰਾ ਪੀ ਲਓ, ਬਾਅਦ 'ਚ ਗੱਲ ਕਰਦੇ ਹਾਂ। ਇਸ ਤਰ੍ਹਾਂ ਉਡੀਕ ਕਰਦੇ ਕਰਦੇ 3 ਘੰਟੇ ਲੰਘ ਜਾਂਦੇ ਨੇ, ਪਰ ਮਾਪਿਆਂ ਨੂੰ ਕੋਈ ਕੁਝ ਨਹੀਂ ਦੱਸਦਾ। ਸਾਰੇ ਆਂਦੇ ਜਾਂਦੇ ਰਹਿੰਦੇ ਨੇ ਤੇ ਕੰਨਾਂ 'ਚ ਇੱਕ ਦੂਜੇ ਦੇ ਖੁਸਰ-ਫੁਸਰ ਕਰਦੇ ਰਹਿੰਦੇ ਨੇ। ਉਹ ਕੀ ਕਰ ਰਹੇ ਨੇ, ਇਹ ਕੁਝ ਸਮਝ ਨਹੀਂ ਆ ਰਿਹਾ ਸੀ। ਥੋੜ੍ਹੀ ਦੇਰ ਬਾਅਦ ਇੱਕ ਬੰਦਾ ਉਹਨਾਂ ਕੋਲ ਆਉਂਦਾ ਹੈ ਤੇ ਆ ਕੇ ਕਹਿੰਦਾ ਹੈ ਕਿ ਸੈਟਲਮੈਂਟ ਕਰ ਲਓ। ਯਾਨੀ ਕਿ ਜੋ ਮਾਂ-ਬਾਪ ਰੋਂਦੇ ਰੋਂਦੇ 3 ਘੰਟੇ ਉੱਥੇ ਉਡੀਕ ਕਰ ਰਹੇ ਨੇ, ਉਹਨਾਂ ਨੂੰ ਸਿਰਫ ਇੰਨਾ ਕਿਹਾ ਜਾਂਦਾ ਹੈ ਕਿ ਸੈਟਲਮੈਂਟ ਕਰ ਲਓ। ਜਦੋਂ ਮਾਂ-ਬਾਪ ਆਹ ਗੱਲ ਸੁਣਦੇ ਹੈ ਤੇ ਉਹ ਸੋਚਦੇ ਨੇ ਕਿ ਸੈਟਲਮੈਂਟ ਕੀ ਕਰ ਲਈਏ, ਕਿਸ ਚੀਜ਼ ਦਾ ਸੈਟਲਮੈਂਟ ਕਰ ਲਈਏ। ਉਹ ਹਜੇ ਵੀ ਸਮਝ ਨਹੀਂ ਪਾਏ ਸੀ। ਹਾਈ ਕੋਰਟ ਨੇ ਜਿਵੇਂ ਹੀ ਆਹ ਗੱਲ ਸੁਣੀ, ਉਸ ਤੋਂ ਪਹਿਲਾਂ ਹੀ ਇਸ ਘਟਨਾ ਨੂੰ ਲੈ ਕੇ ਸਾਰੇ ਦੇਸ਼ 'ਚ ਰੌਲਾ ਪੈ ਰਿਹਾ ਸੀ। ਵੱਡੀ ਗਿਣਤੀ 'ਚ ਲੋਕ ਸੜਕਾਂ ਤੇ ਆ ਗਏ ਸੀ। ਜੋ ਬਿਮਾਰ ਸੀ, ਉਹਨਾਂ ਨੂੰ ਇਲਾਜ ਵਾਸਤੇ ਡਾਕਟਰ ਨਹੀਂ ਮਿਲ ਰਹੇ ਸੀ, ਕਿਉਂਕਿ ਡਾਕਟਰੀ ਸੇਫ ਹੈ ਨਹੀਂ ਸੀ। ਇਸ ਕਰਕੇ ਹਾਈ ਕੋਰਟ ਥੋੜ੍ਹਾ ਕਰੜਾ ਹੁੰਦਾ ਹੈ ਤੇ ਉਹ ਗੁੱਸਾ ਵੀ ਕਰਦਾ ਹੈ। ਇੱਧਰ ਮਮਤਾ ਬੈਨਰਜੀ ਕਹਿੰਦੀ ਹੈ, ਜੇ ਅਸੀਂ 7 ਦਿਨਾਂ 'ਚ ਸਬੂਤ ਨਾ ਇਕੱਠੇ ਕਰ ਸਕੇ, ਤਾਂ ਜਾਂਚ ਚੰਗੀ ਤਰ੍ਹਾਂ ਨਾ ਕਰ ਸਕੇ, ਤਾਂ ਮਾਮਲੇ ਨੂੰ ਅਸੀਂ ਸੀਬੀਆਈ ਨੂੰ ਦੇ ਦੇਵਾਂਗੇ। ਪਰ ਹਾਈ ਕੋਰਟ ਕਹਿੰਦਾ ਹੈ ਕਿ 7 ਦਿਨਾਂ 'ਚ ਹੋ ਸਕਦਾ ਹੈ ਕਿ ਸਬੂਤਾਂ ਨਾਲ ਛੇੜਛਾੜ ਹੋ ਜਾਏ, ਇਸ ਕਰਕੇ 5 ਦਿਨਾਂ 'ਚ ਹੀ ਜਾਂਚ ਪੂਰੀ ਕਰੋ ਤੇ ਜੇ 5 ਦਿਨਾਂ 'ਚ ਜਾਂਚ ਪੂਰੀ ਨਾ ਹੋਈ ਤਾਂ ਆਹ ਮਾਮਲਾ ਸੀਬੀਆਈ ਹੈਂਡਲ ਕਰੇਗੀ। ਨਾਲ ਹੀ ਇੱਕ ਗੱਲ ਹੋਰ ਫੜੀ ਗਈ ਕਿ ਜੋ ਮੈਡੀਕਲ ਕਾਲਜ ਦਾ ਪ੍ਰਿੰਸੀਪਲ ਹੁੰਦਾ ਹੈ, ਪ੍ਰਿੰਸੀਪਲ ਨੇ ਆਹ ਕਹਿ ਕੇ ਜ਼ਿੰਮੇਵਾਰੀ ਲਈ ਸੀ ਕਿ ਜੋ ਟ੍ਰੇਨੀ ਡਾਕਟਰ ਕੁੜੀ ਹੈ, ਜਿਸ ਨੂੰ ਰੇਪ ਕਰਨ ਤੋਂ ਬਾਅਦ ਮਾਰਿਆ ਗਿਆ ਹੈ, ਉਹ ਉਸਦੇ ਕੁੜੀਆਂ ਵਰਗੀ ਹੈ, ਇਸ ਵਾਸਤੇ ਮੈਂ ਇੱਕ ਪੇਰੈਂਟਸ ਹੋਣ ਦੇ ਨਾਤੇ ਆਪਣੇ ਪਦ ਤੋਂ ਅਸਤੀਫਾ ਦਿੰਨਾ। ਪਰ ਹਜੇ ਪਦ ਤੋਂ ਅਸਤੀਫਾ ਦਿਆ ਹੀ ਸੀ ਕਿ ਰਾਜ ਸਰਕਾਰ ਨੇ ਉਸ ਨੂੰ ਕਲਕੱਤਾ ਮੈਡੀਕਲ ਕਾਲਜ ਤੇ ਹਸਪੀਟਲ ਦਾ ਪ੍ਰਿੰਸੀਪਲ ਬਣਾ ਦਿੱਤਾ। ਐਡੀ ਕੀ ਕਾਹਲੀ ਸੀ ਕਿ ਪ੍ਰਿੰਸੀਪਲ ਨੇ ਅਸਤੀਫਾ ਦਿਆ, ਨਾਲ ਦੀ ਨਾਲ ਹੀ ਉਸ ਨੂੰ ਜ਼ਿੰਮੇਵਾਰੀ ਦੇ ਦਿੱਤੀ। ਹੁਣ ਹਾਈ ਕੋਰਟ ਨੇ ਗੁੱਸੇ ਹੋ ਕੇ ਕਿਹਾ ਕਿ ਇਸ ਮਾਮਲੇ ਦੀ ਜਾਂਚ ਸੀਬੀਆਈ ਕਰੇਗੀ ਤੇ ਪ੍ਰਿੰਸੀਪਲ ਨੂੰ ਛੁੱਟੀ ਤੇ ਤੁਸੀਂ ਭੇਜੋਗੇ ਜਾਂ ਮੈਂ ਭੇਜਾਂ? ਦੋਸਤੋ, ਆਹ ਜੋ ਸੱਚੀ ਘਟਨਾ ਹੈ ਮੈਂ ਤੁਹਾਨੂੰ ਦੱਸਣ ਜਾ ਰਿਹਾ, ਇਸ ਨਾਲ ਆਪਾਂ ਆਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਸ ਕਾਲੀ ਰਾਤ 'ਚ ਉਸ ਡਾਕਟਰ ਕੁੜੀ ਨਾਲ ਕੀ ਹੋਇਆ ਸੀ ਤੇ ਕਦੋਂ ਹੋਇਆ ਸੀ। ਆਹ ਸੱਚੀ ਘਟਨਾ ਦੋਸਤੋ ਪੱਛਮੀ ਬੰਗਾਲ ਦੀ ਰਾਜਧਾਨੀ ਕਲਕੱਤਾ ਦੀ ਹੈ। ਸੰਜੇ ਰੋਏ ਨਾਂ ਦਾ ਇੱਕ ਬੰਦਾ ਹੁੰਦਾ ਹੈ, ਉਹ 5 ਅਗਸਤ 2024 ਨੂੰ ਇੱਕ ਮੀਟਿੰਗ 'ਚ ਹਿੱਸਾ ਲੈਣ ਵਾਸਤੇ ਜਾਂਦਾ ਹੈ। ਆਹ ਬੰਦਾ ਪੁਲਿਸ ਕਲਿਆਣ ਬੋਰਡ 'ਚ ਇੱਕ ਸਿਵਲ ਵਲੰਟੀਅਰ ਦੇ ਨਾਤੇ ਕੰਮ ਕਰਦਾ ਸੀ। ਇਸ ਦੀ ਮੀਟਿੰਗ ਸੀ 5 ਅਗਸਤ 2024 ਨੂੰ। ਆ ਜਦੋਂ ਮੀਟਿੰਗ 'ਚ ਜਾਂਦਾ ਹੈ ਤਾਂ ਉੱਥੋਂ 8 ਅਗਸਤ ਨੂੰ ਵਾਪਸ ਆ ਜਾਂਦਾ ਹੈ। ਆਹ ਮੀਟਿੰਗ ਸੀ ਸਲਵਾ ਸ਼ਹਿਰ 'ਚ, ਸਲਵਾ ਇੱਥੋਂ 140 ਮੀਟਰ ਦੂਰ ਸੀ।
ਮੀਟਿੰਗ ਤੋਂ ਆਉਣ ਤੋਂ ਬਾਅਦ ਉਹ ਸਿੱਧਾ ਮੈਡੀਕਲ ਹਸਪੀਟਲ ਪਹੁੰਚ ਜਾਂਦਾ ਹੈ। ਦੁਪਹਿਰ ਦਾ ਟਾਈਮ ਸੀ। ਸੰਜੇ ਇੱਕ ਮਰੀਜ਼ ਨੂੰ ਭਰਤੀ ਕਰਵਾਉਂਦਾ ਹੈ। ਮਰੀਜ਼ ਨੂੰ ਭਰਤੀ ਕਰਵਾਉਣ ਤੋਂ ਬਾਅਦ ਉਹ ਉੱਥੋਂ ਵਾਪਸ ਆ ਜਾਂਦਾ ਹੈ। ਇਸ ਤੋਂ ਬਾਅਦ 8 ਅਗਸਤ 2024 ਨੂੰ ਰਾਤ ਦੇ ਲਗਭਗ 11 ਵਜੇ ਦਾ ਟਾਈਮ ਸੀ। ਜਿਹੜੇ ਮਰੀਜ਼ ਨੂੰ ਉਸਨੇ ਦੁਪਹਿਰੇ ਭਰਤੀ ਕਰਵਾਇਆ ਸੀ, ਉਹ ਉਸ ਨੂੰ ਮਿਲਣ ਵਾਸਤੇ ਜਾਂਦਾ ਹੈ, ਉਸ ਦੇ ਐਕਸਰੇ ਵਗੈਰਾ ਕਰਵਾਉਣ ਜਾਂ ਫਿਰ ਉਸ ਦਾ ਹਾਲ ਚਾਲ ਜਾਣਨ ਵਾਸਤੇ ਕਿ ਉਸ ਦੀ ਤਬੀਅਤ ਕਿਵੇਂ ਹੈ। ਉਸ ਮਰੀਜ਼ ਦੇ ਪਰਿਵਾਰ ਦੇ ਲੋਕ ਵੀ ਉੱਥੇ ਹੁੰਦੇ ਨੇ। ਇੱਥੋਂ ਉਹ ਵਾਪਸ ਵਗ ਜਾਂਦਾ ਹੈ। ਰਾਤ ਨੂੰ 1 ਵਜੇ ਫਿਰ ਵਾਪਸ ਆਉਂਦਾ ਹੈ। ਇਸ ਮਰੀਜ਼ ਨੂੰ ਮਿਲਣ ਵਾਸਤੇ ਨਹੀਂ, ਸਗੋਂ ਇੱਕ ਹੋਰ ਮਰੀਜ਼ ਸੀ ਜਿਸ ਦਾ ਅੱਜ ਆਪਰੇਸ਼ਨ ਹੋਣਾ ਸੀ, ਉਸ ਨਾਲ ਗੱਲ ਕਰਦਾ ਹੈ ਤੇ ਰਾਤ ਦੇ ਲਗਭਗ 1:30 ਵਜੇ ਉਹ ਹਸਪੀਟਲ ਚੋਂ ਬਾਹਰ ਨਿਕਲਦਾ ਹੈ ਤੇ ਹਸਪੀਟਲ ਦੇ ਬਾਹਰ ਘੁੰਮਣ ਲੱਗ ਜਾਂਦਾ ਹੈ। ਸੰਜੇ ਇੱਕ ਟੀ-ਸ਼ਰਟ ਪਾ ਕੇ ਰੱਖਦਾ ਸੀ ਜਿਹਦੇ ਉੱਤੇ ਲਿਖਿਆ ਹੁੰਦਾ ਸੀ ਕੋਲਕਾਤਾ ਪੁਲਿਸ। ਜ਼ਿਆਦਾਤਰ ਲੋਕ ਆਹੀ ਸੋਚਦੇ ਸੀ ਕਿ ਆਹ ਪੁਲਿਸ 'ਚ ਲੱਗਿਆ ਹੋਇਆ ਹੈ। ਪੁਲਿਸ ਵਾਲੇ ਤਰ੍ਹਾਂ ਚੱਲਣਾ, ਉਹਨਾਂ ਵਾਂਗੂ ਹੀ ਗੱਲ ਕਰਨਾ ਤੇ ਨਾਲ ਹੀ ਸੰਜੇ ਬਾਕਸਰ ਵੀ ਸੀ, ਇਸ ਕਰਕੇ ਇਸ ਦੀ ਫਿਟਨੈਸ ਵੀ ਵਧੀਆ ਸੀ। ਪੁਲਿਸ ਦੇ ਵੱਡੇ ਵੱਡੇ ਅਧਿਕਾਰੀਆਂ ਨਾਲ ਇਸ ਦੇ ਸੰਬੰਧ ਸੀ। ਐਵੇਂ ਵੀ ਦੱਸਿਆ ਗਿਆ ਹੈ ਕਿ ਇਹ ਹਸਪੀਟਲ ਦੇ ਕਿਤੇ ਵੀ ਥਾਂ ਤੇ ਜਾ ਸਕਦਾ ਸੀ ਤੇ ਇਸ ਨੂੰ ਰੋਕਣ ਦੀ ਹਿੰਮਤ ਕਿਸੇ 'ਚ ਨਹੀਂ ਸੀ। ਤੇ ਇੱਧਰ ਇੱਕ 31 ਸਾਲ ਦੀ ਟ੍ਰੇਨੀ ਡਾਕਟਰ ਕੁੜੀ ਹੁੰਦੀ ਹੈ, ਜਿਸ ਦੀ ਕਿ ਚੈਸਟ ਮੈਡੀਸਨ ਡਿਪਾਰਟਮੈਂਟ 'ਚ ਡਿਊਟੀ ਲੱਗੀ ਹੋਈ ਸੀ ਤੇ ਨਾਈਟ ਸ਼ਿਫਟ ਸੀ। ਉਹ ਡਿਊਟੀ ਕਰਨ ਤੋਂ ਬਾਅਦ ਰਾਤ ਨੂੰ ਲਗਭਗ 11 ਵਜੇ ਆਪਣੇ ਮਾਪਿਓ ਨਾਲ ਗੱਲ ਕਰਦੀ ਹੈ, ਜਿਹੜੀ ਕਿ ਰੋਜ਼ ਹੀ ਹੁੰਦੀ ਸੀ। ਮਾਪਿਓ ਆਪਣੀ ਕੁੜੀ ਦਾ ਹਾਲ ਚਾਲ ਪੁੱਛਦੇ ਨੇ ਕਿ ਉਹ ਕਿਵੇਂ ਹੈ, ਤੇ ਫਿਰ ਉਹ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਮੈਂ ਥੋੜਾ ਰਾਊਂਡ ਲੈ ਲਵਾਂ ਤੇ ਮਰੀਜ਼ਾਂ ਨੂੰ ਦੇਖ ਲਵਾਂ, ਫਿਰ ਆਪਾਂ ਆਰਾਮ ਨਾਲ ਗੱਲ ਕਰਾਂਗੇ। ਐਵੇਂ ਹੀ 2 ਵੱਜ ਜਾਂਦੇ ਨੇ। ਫਿਰ ਉਹ ਆਪਣੇ ਜੂਨੀਅਰਾਂ ਨਾਲ ਮਿਲ ਕੇ ਖਾਣਾ ਖਾਂਦੀ ਹੈ। ਖਾਣਾ ਖਾਣ ਤੋਂ ਬਾਅਦ ਉਹ ਕਹਿੰਦੀ ਹੈ ਕਿ ਮੈਂ ਥੋੜਾ ਥੱਕ ਗਈ ਹਾਂ, ਇਸ ਕਰਕੇ ਥੋੜਾ ਆਰਾਮ ਕਰ ਲੈਂਦੀ ਹਾਂ। ਇਸ ਤੋਂ ਬਾਅਦ ਉਹ ਚੌਥੀ ਮੰਜ਼ਿਲ ਤੇ ਸੈਮੀਨਾਰ ਹਾਲ ਹੁੰਦਾ ਹੈ, ਉੱਥੇ ਜਾ ਕੇ ਅੰਦਰ ਜਾਂਦੀ ਹੈ ਤੇ ਉੱਥੇ ਜਾ ਕੇ ਉਹ ਆਰਾਮ ਕਰਨ ਲੱਗਦੀ ਹੈ। ਹੁਣ ਦੱਸਿਆ ਜਾਂਦਾ ਹੈ ਕਿ ਆਹ ਘਟਨਾ 2 ਤੋਂ 3 ਵਜੇ ਦੇ ਵਿਚਾਲੇ ਹੋਈ ਸੀ। ਇੱਧਰ ਸੰਜੇ ਰਾਤ ਦੇ 3 ਵਜੇ ਚੈਸਟ ਮੈਡੀਸਿਨ ਬਿਲਡਿੰਗ 'ਚ ਆਉਂਦਾ ਹੈ, ਥੋੜੀ ਦੇਰ ਇੱਧਰ ਉੱਧਰ ਘੁੰਮਦਾ ਹੈ, ਉਸ ਤੋਂ ਬਾਅਦ ਸਿੱਧਾ ਸੈਮੀਨਾਰ ਹਾਲ 'ਚ ਜਾਂਦਾ ਹੈ ਤੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਜਾਂਦਾ ਹੈ। ਉਸ ਤੋਂ ਬਾਅਦ ਉਹ 9 ਅਗਸਤ 2024 ਦੇ ਸਵੇਰੇ 4:37 ਮਿੰਟ ਤੇ ਬਾਹਰ ਨਿਕਲਦਾ ਹੈ, ਜੋ ਕਿ ਸੀਸੀਟੀਵੀ ਕੈਮਰੇ 'ਚ ਆ ਗਿਆ ਸੀ। ਹੁਣ ਤੱਕ ਸਭ ਸ਼ਾਂਤੀ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ ਕੀ ਹੋਇਆ ਹੈ। ਪਰ ਜਿਵੇਂ ਹੀ ਦਿਨ ਚੜ੍ਹਦਾ ਹੈ, ਸਵੇਰ ਦੇ 6 ਵਜਦੇ ਨੇ, ਇੱਕ ਕਰਮਚਾਰੀ ਸੈਮੀਨਾਰ ਹਾਲ 'ਚ ਜਾਂਦਾ ਹੈ ਤਾਂ ਉੱਥੇ ਵੇਖਦਾ ਹੈ ਤਾਂ ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਜਾਂਦੀਆਂ ਨੇ। ਸ਼ੁਰੂ ਨੂੰ ਉਸ ਨੂੰ ਸਮਝ ਨਹੀਂ ਆਉਂਦਾ ਕਿ ਮਾਮਲਾ ਕੀ ਹੈ, ਕਿਉਂਕਿ ਉੱਥੇ ਇੱਕ ਕੁੜੀ ਮਰੀ ਪਈ ਸੀ ਤੇ ਖੂਨ ਨਾਲ ਲਥਪਥ ਸੀ। ਫਿਰ ਉੱਥੇ ਡਾਕਟਰਾਂ ਦੀ ਇੱਕ ਟੀਮ ਪਹੁੰਚ ਜਾਂਦੀ ਹੈ। ਸ਼ੁਰੂਆਤ 'ਚ ਸਭ ਚਾਹੁੰਦੇ ਸੀ ਕਿ ਮੈਡੀਕਲ ਕਾਲਜ ਦੀ ਇਮੇਜ ਖਰਾਬ ਨਾ ਹੋਵੇ, ਕਿਵੇਂ ਨਾ ਕਿਵੇਂ ਕਰਕੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਉਸ ਡਾਕਟਰ ਕੁੜੀ ਦੇ ਘਰੇ ਫੋਨ ਕਰਕੇ ਦੱਸਿਆ ਜਾਂਦਾ ਹੈ ਕਿ ਤੁਹਾਡੀ ਕੁੜੀ ਦੀ ਤਬੀਅਤ ਖਰਾਬ ਹੈ, ਉਹ ਬਿਮਾਰ ਹੈ। ਫਿਰ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਹਾਡੀ ਕੁੜੀ ਨੇ ਆਪਣੀ ਜ਼ਿੰਦਗੀ ਖਤਮ ਕਰ ਲਿੱਤੀ ਹੈ। ਫਿਰ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਹਸਪੀਟਲ ਆ ਜਾਓ। ਹਸਪੀਟਲ ਆਉਣ ਤੋਂ ਬਾਅਦ 3 ਘੰਟੇ ਉਹਨਾਂ ਨੂੰ ਆਪਣੀ ਕੁੜੀ ਦਾ ਮੁੱਖ ਵੇਖਣ ਵਾਸਤੇ ਉਡੀਕ ਕਰਨੀ ਪਈ। ਜਦੋਂ ਉਹਨਾਂ ਨੇ ਪਹਿਲੀ ਵਾਰ ਆਪਣੀ ਕੁੜੀ ਨੂੰ ਵੇਖਿਆ ਤਾਂ ਉਸ ਦੀ ਹਾਲਤ ਬਹੁਤ ਮਾੜੀ ਸੀ। ਥੱਲੇ ਵਾਲੇ ਹਿੱਸੇ 'ਚ ਕੋਈ ਕੱਪੜਾ ਨਹੀਂ ਸੀ। ਐਨੀ ਮਾੜੀ ਹਾਲਤ 'ਚ ਉਹਨਾਂ ਦੀ ਕੁੜੀ ਪਈ ਹੋਈ ਸੀ। ਉਸ ਨੂੰ ਵੇਖ ਕੇ ਤਾਂ ਵੱਡੇ ਵੱਡਿਆਂ ਦੇ ਕਾਲਜੇ ਹਿੱਲ ਜਾਣ। ਮਾਂ ਪਿਓ ਤਾਂ ਪਹਿਲਾਂ ਹੀ ਡਰੇ ਡਰੇ ਸੀ ਤੇ ਰੋ ਰਹੇ ਸੀ, ਪਰ ਆਪਣੀ ਕੁੜੀ ਦੀ ਹਾਲਤ ਵੇਖ ਕੇ ਉਹ ਜਮਾਂ ਟੁੱਟ ਜਾਂਦੇ ਨੇ। ਫਿਰ ਪੋਸਟਮਾਰਟਮ ਵਾਸਤੇ ਭੇਜਿਆ ਜਾਂਦਾ ਹੈ। ਪੋਸਟਮਾਰਟਮ ਰਿਪੋਰਟ 'ਚ ਆਉਂਦਾ ਹੈ ਕਿ ਕੁੜੀ ਦੇ ਪ੍ਰਾਈਵੇਟ ਪਾਰਟ 'ਚੋਂ ਖੂਨ ਆ ਰਿਹਾ ਸੀ ਤੇ ਅੱਖਾਂ 'ਚੋਂ ਵੀ ਖੂਨ ਆ ਰਿਹਾ ਸੀ ਤੇ ਮੂੰਹ 'ਚੋਂ ਵੀ ਖੂਨ ਆ ਰਿਹਾ ਸੀ। ਸਭ ਸੋਚ ਰਹੇ ਸੀ ਕਿ ਆਹ ਕਦੋਂ ਹੋਇਆ ਤੇ ਕਿਸ ਨੇ ਕੀਤਾ।
ਕੁੜੀ ਦੇ ਨੋਹਾਂ ਤੇ ਵੀ ਚੋਟ ਦੇ ਨਿਸ਼ਾਨ ਸੀ, ਗਰਦਨ ਦੀ ਹੱਡੀ ਟੁੱਟੀ ਹੋਈ ਸੀ, ਸੱਜੇ ਹੱਥ ਤੇ ਵੀ ਚੋਟ ਲੱਗੀ ਹੋਈ ਸੀ, ਬੁੱਲ੍ਹਾਂ ਤੇ ਵੀ ਚੋਟ ਲੱਗੀ ਸੀ। ਸਰੀਰ ਦਾ ਇਦਾਂ ਦਾ ਕੋਈ ਅੰਗ ਨਹੀਂ ਸੀ ਜਿਸ ਤੇ ਚੋਟ ਨਾ ਲੱਗੀ ਹੋਵੇ। ਸਵਾਲ ਬਹੁਤ ਸੀ, ਪਰ ਜਵਾਬ ਇੱਕ ਵੀ ਨਹੀਂ ਸੀ। ਸ਼ੁਰੂ 'ਚ ਪੁਲਿਸ ਨੇ ਆ ਕੇ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਇਸ ਕਰਕੇ ਮਾਂ-ਪਿਓ ਨੂੰ ਹਾਈ ਕੋਰਟ 'ਚ ਯਾਚਿਕਾ ਲਾਣੀ ਪਈ ਤੇ ਕੋਰਟ ਨੂੰ ਇਸ ਮਾਮਲੇ 'ਚ ਆਉਣਾ ਪਿਆ। ਦੇਖਦੇ ਹੀ ਦੇਖਦੇ ਆ ਮਾਮਲਾ ਸੋਸ਼ਲ ਮੀਡੀਆ ਤੇ ਅੱਗ ਵਾਂਗੂ ਫੈਲ ਜਾਂਦਾ ਹੈ। ਟੀਵੀ ਸੀ ਜਾਂ ਅਖਬਾਰ, ਹਰ ਜਗ੍ਹਾ ਬਸ ਆਹੀ ਖਬਰ ਸੀ, ਇੱਕ ਟ੍ਰੇਨੀ ਡਾਕਟਰ ਕੁੜੀ ਨਾਲ ਬਹੁਤ ਮਾੜੀ ਘਟਨਾ ਹੋ ਗਈ। ਫਿਰ ਪੁਲਿਸ ਸਾਰੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਦੀ ਹੈ ਤਾਂ ਪੁਲਿਸ ਨੂੰ ਘਟਨਾ ਸਥਲ ਤੇ ਇੱਕ ਬਲੂਟੁੱਥ ਮਿਲਦਾ ਹੈ। ਤਾਂ ਜਿੰਨੇ ਵੀ ਲੋਕ ਉਸ ਟਾਈਮ ਉਸ ਏਰੀਏ 'ਚ ਸੀ, ਸਭ ਨੂੰ ਬੁਲਾਇਆ ਜਾਂਦਾ ਹੈ ਤੇ ਪੁੱਛਗਿੱਛ ਕੀਤੀ ਜਾਂਦੀ ਹੈ। ਫਿਰ ਪਤਾ ਲੱਗਦਾ ਹੈ ਸੰਜੇ ਰੋਏ ਨਾਂ ਦਾ ਇੱਕ ਬੰਦਾ ਸੀ, ਜੋ ਬਲੂਟੁੱਥ ਸੀ ਉਹ ਸੰਜੇ ਦਾ ਹੀ ਸੀ। ਹੁਣ ਜੋ ਸੰਜੇ ਨੇ ਕੱਪੜੇ ਪਾਏ ਸੀ, ਉਹ ਉਸਨੇ ਬਦਲ ਲਏ ਸੀ। ਉਹ ਹਸਪੀਟਲ ਤੋਂ ਸਿੱਧਾ ਪੁਲਿਸ ਬੈਰਕ 'ਚ ਜਾਂਦਾ ਹੈ ਤੇ ਉੱਥੇ ਜਾ ਕੇ ਉਹ ਸੋ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਸੰਜੇ ਸ਼ਰਾਬ ਪੀਂਦਾ ਸੀ ਤੇ ਉਸ ਦਿਨ ਵੀ ਉਸਨੇ ਸ਼ਰਾਬ ਪੀ ਹੋਈ ਸੀ। ਸਵੇਰੇ ਜਦੋਂ ਉਸ ਨੂੰ ਹੋਸ਼ ਆਉਂਦਾ ਹੈ ਤਾਂ ਉਹ ਸੋਚਦਾ ਉਸਨੇ ਆ ਕੀ ਕਰਤਾ। ਫਿਰ ਸਬੂਤ ਮਿਟਾਉਣਾ ਸ਼ੁਰੂ ਕਰ ਦਿੰਦਾ ਹੈ। ਜਦੋਂ ਉਹਨੂੰ ਬੁਲਾਇਆ ਗਿਆ ਤਾਂ ਉਹ ਆਪਣੇ ਬੂਟ ਸਾਫ਼ ਨਹੀਂ ਕਰ ਸਕਿਆ ਸੀ। ਉਸ ਦੇ ਬੂਟਾਂ ਤੇ ਡਾਕਟਰ ਕੁੜੀ ਦਾ ਖੂਨ ਲੱਗਿਆ ਹੋਇਆ ਸੀ। ਸੰਜੇ ਨੂੰ ਗੰਦੀਆਂ ਫਿਲਮਾਂ ਵੇਖਣ ਦਾ ਸ਼ੌਕ ਸੀ, ਉਸ ਦੀ ਗੰਦੀ ਆਦਤ ਸੀ। ਪੋਰਨ ਸਾਈਟਾਂ ਤੇ ਇਦਾਂ ਦੀਆਂ ਫਿਲਮਾਂ ਵੇਖਦਾ ਸੀ ਜਿਨ੍ਹਾਂ ਵਿੱਚ ਗੰਦੇ ਤਰੀਕੇ ਨਾਲ ਕੁੜੀਆਂ ਨਾਲ ਗੰਦਾ ਕੰਮ ਕੀਤਾ ਜਾਂਦਾ ਸੀ। ਉਸਨੇ ਵੀ ਉਸੇ ਤਰ੍ਹਾਂ ਗੰਦਾ ਕੰਮ ਕੀਤਾ, ਜਿਹਦੇ ਕਰਕੇ ਡਾਕਟਰ ਕੁੜੀ ਦੇ ਪ੍ਰਾਈਵੇਟ ਪਾਰਟ 'ਚੋਂ ਖੂਨ ਆਇਆ। ਅੱਖਾਂ ਤੇ ਮੂੰਹ 'ਚੋਂ ਖੂਨ ਆਉਣ ਦਾ ਕਾਰਨ ਦੱਸਿਆ ਗਿਆ ਕਿ ਜਦੋਂ ਡਾਕਟਰ ਕੁੜੀ ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਕੁੜੀ ਦਾ ਸਿਰ ਕੰਧ ਨਾਲ ਮਾਰਿਆ, ਤਾਂ ਡਾਕਟਰ ਕੁੜੀ ਨੇ ਜੋ ਚਸ਼ਮਾ ਲਾਇਆ ਹੋਇਆ ਸੀ ਉਹ ਟੁੱਟ ਗਿਆ ਤੇ ਉਸਦਾ ਕੱਚ ਅੱਖਾਂ ਤੇ ਮੂੰਹ 'ਚ ਚਲਾ ਗਿਆ। ਇਸੇ ਕਰਕੇ ਉਸਦੀ ਅੱਖਾਂ ਤੇ ਮੂੰਹ 'ਚੋਂ ਖੂਨ ਆਇਆ ਸੀ। ਡਾਕਟਰ ਕੁੜੀ ਨੇ ਬਚਣ ਵਾਸਤੇ ਬਹੁਤ ਕੋਸ਼ਿਸ਼ ਕੀਤੀ। ਸੰਜੇ ਬਾਕਸਰ ਸੀ, ਇਸ ਕਰਕੇ ਉਸਨੇ ਕੁੜੀ ਨੂੰ ਮਾਰਨਾ ਕੁੱਟਣਾ ਸਟਾਰਟ ਕਰਤਾ। ਤਾਂ ਕਰਕੇ ਉਸਦੇ ਮੂੰਹ ਤੇ ਵੀ ਸੱਟ ਲੱਗੀ, ਨੋਹਾਂ ਤੇ ਵੀ ਸੱਟ ਲੱਗੀ ਤੇ ਪੇਟ 'ਚ ਵੀ ਚੋਟ ਲੱਗੀ ਤੇ ਲੱਤ ਤੇ ਵੀ ਚੋਟ ਲੱਗੀ। ਲਗਾਤਾਰ ਗਰਦਨ ਨੱਪਣ ਕਰਕੇ ਗਰਦਨ ਦੀ ਹੱਡੀ ਵੀ ਟੁੱਟ ਗਈ, ਸੱਜੇ ਹੱਥ ਤੇ ਵੀ ਚੋਟ ਲੱਗਦੀ ਹੈ। ਫਿਰ ਡਾਕਟਰ ਕੁੜੀ ਦਮ ਤੋੜ ਦਿੰਦੀ ਹੈ। ਉਸ ਦੇ ਨਾਲ ਫਿਰ ਗੰਦਾ ਕੰਮ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸੰਜੇ ਉੱਥੋਂ ਨਿਕਲ ਜਾਂਦਾ ਹੈ। ਉਸਨੇ ਸੋਚਿਆ ਨਹੀਂ ਹੋਣਾ ਕਿ ਉਹ ਕਦੇ ਫੜਿਆ ਜਾਵੇਗਾ, ਪਰ ਬਲੂਟੁੱਥ ਤੇ ਉਸਦੇ ਬੂਟ ਤੇ ਲੱਗਾ ਹੋਇਆ ਖੂਨ ਉਸ ਨੂੰ ਫੜਾ ਦਿੰਦੇ ਨੇ। ਜਦੋਂ ਪੁਲਿਸ ਨੇ ਸੰਜੇ ਬਾਰੇ ਜਾਂਚ ਪੜਤਾਲ ਕੀਤੀ ਤਾਂ ਪਤਾ ਲੱਗਿਆ ਇਸ ਦੇ ਚਾਰ ਵਿਆਹ ਹੋਏ ਸੀ, ਤਿੰਨ ਤਾਂ ਇਸ ਨੂੰ ਛੱਡ ਕੇ ਚਲੀਆਂ ਗਈਆਂ ਸੀ ਤੇ ਇੱਕ ਦੀ ਮੌਤ ਹੋ ਗਈ ਸੀ ਇੱਕ ਬਿਮਾਰੀ ਕਰਕੇ। ਬਿਮਾਰੀ ਕੀ ਸੀ ਇਹ ਨਹੀਂ ਪਤਾ, ਪਰ ਦੱਸਿਆ ਜਾਂਦਾ ਹੈ ਕਿ ਆ ਜਿਵੇਂ ਦੀਆਂ ਗੰਦੀਆਂ ਫਿਲਮਾਂ ਵੇਖਦਾ ਸੀ, ਉਵੇਂ ਹੀ ਆਪਣੀ ਘਰਵਾਲੀ ਨਾਲ ਕਰਦਾ ਸੀ। ਇਸ ਕਰਕੇ ਉਹ ਉਸ ਨੂੰ ਛੱਡ ਕੇ ਲੰਘ ਜਾਂਦੀਆਂ ਸੀ। ਆਂਢੀ ਗੁਆਂਢੀ ਦੱਸਦੇ ਨੇ ਕਿ ਰਾਤ ਨੂੰ ਇਸ ਦੇ ਘਰ ਤੋਂ ਚੀਕਣ ਦੀਆਂ ਆਵਾਜ਼ਾਂ ਆਉਂਦੀਆਂ ਸੀ। ਆ ਆਪਣੀ ਘਰਵਾਲੀ ਨਾਲ ਕੁੱਟਮਾਰ ਕਰਦਾ ਸੀ। ਸੰਜੇ ਆਪਣੀ ਮਾਂ ਨਾਲ ਰਹਿ ਰਿਹਾ ਸੀ। ਸੰਜੇ ਐਵੇਂ ਰਹਿੰਦਾ ਸੀ ਜਿਵੇਂ ਪੁਲਿਸ 'ਚ ਲੱਗਿਆ ਹੋਵੇ। ਇਸ ਦੀ ਤਨਖਾਹ ਸਿਰਫ 12,000 ਸੀ। ਹਸਪੀਟਲ ਜੋ ਕਿ ਮਰੀਜ਼ ਨੂੰ ਲੈ ਕੇ ਜਾਂਦਾ ਸੀ, ਉਹਨਾਂ ਕੋਲੋਂ ਇਹ ਪੈਸੇ ਲੈਂਦਾ ਸੀ, ਕਿਉਂਕਿ ਮੈਡੀਕਲ ਕਾਲਜ 'ਚ ਬਹੁਤ ਭੀੜ ਹੁੰਦੀ ਸੀ, ਭਰਤੀ ਹੋਣਾ ਥੋੜਾ ਔਖਾ ਸੀ, ਨੰਬਰ ਬਹੁਤ ਔਖਾ ਆਉਂਦਾ ਸੀ। ਇਸ ਕਰਕੇ ਸੰਜੇ ਪੈਸੇ ਲੈ ਕੇ ਭਰਤੀ ਕਰਵਾ ਦਿੰਦਾ ਸੀ, ਯਾਨੀ ਕਿ ਕਿਆ ਦਲਾਲ ਦਾ ਕੰਮ ਕਰਦਾ ਸੀ। ਇਸ ਦੇ ਸੰਬੰਧ ਵੱਡੇ ਵੱਡੇ ਅਧਿਕਾਰੀਆਂ ਨਾਲ ਸੀ। ਸ਼ੁਰੂ 'ਚ ਕਿਹਾ ਜਾਂਦਾ ਹੈ ਕਿ ਸੈਟਲਮੈਂਟ ਕਰ ਲਓ, ਯਾਨੀ ਕਿ ਸਮਝੌਤਾ ਕਰ ਲਓ। ਆ ਕਿਵੇਂ ਸੈੱਟ ਕਰਨਾ ਚਾਹੁੰਦੇ ਸੀ, ਇਹ ਸਮਝ ਨਹੀਂ ਆਇਆ। ਪੁਲਿਸ ਤੇ ਹਾਈ ਕੋਰਟ ਨੂੰ ਭਰੋਸਾ ਨਹੀਂ ਸੀ, ਨਾ ਹੀ ਪਰਿਵਾਰ ਨੂੰ ਪੁਲਿਸ ਤੇ ਭਰੋਸਾ ਸੀ। ਫਿਰ ਉਸ ਦੀ ਸੀਬੀਆਈ ਜਾਂਚ ਕਰਨ ਲੱਗਦੀ ਹੈ। ਤਾਂ ਦੋਸਤੋ, ਇਹ ਸੀ ਉਸ ਰਾਤ ਦੀ ਸਾਰੀ ਘਟਨਾ। ਤਾਂ ਦੋਸਤੋ, ਹੁਣ ਕੁੜੀਆਂ ਤੇ ਔਰਤਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪ ਦੀ ਸੁਰੱਖਿਆ ਆਪ ਹੀ ਕਰਨ। ਉਹਨਾਂ ਨੂੰ ਆਪਣੀ ਲੜਾਈ ਆਪ ਹੀ ਲੜਨੀ ਪਵੇਗੀ ਤੇ ਜਿੱਤਣੀ ਪਵੇਗੀ, ਤਾਂ ਕਿ ਹਰ ਕਿਤੇ ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰ ਸਕਣ ਇਸ ਕਰਕੇ ਸਤਰਕ ਰਹੋ, ਕਿਸੇ ਤੇ ਵੀ ਸੌਖਾ ਜਿਹਾ ਭਰੋਸਾ ਨਾ ਕਰੋ। ਆਹ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਦਾ ਦਿਲ ਦੁਖਾਣਾ ਜਾਂ ਕਿਸੇ ਨੂੰ ਦੁਖੀ ਕਰਨਾ ਨਹੀਂ ਹੈ, ਸਗੋਂ ਇਹ ਘਟਨਾ ਨੂੰ ਦੱਸਣ ਦਾ ਮਕਸਦ ਭੈਣਾਂ ਤੇ ਮਾਤਾਵਾਂ ਨੂੰ ਜਾਗਰੂਕ ਕਰਨਾ ਹੈ ਤਾਂ ਕਿ ਉਹਨਾਂ ਨਾਲ ਕੋਈ ਮਾੜੀ ਘਟਨਾ ਨਾ ਹੋਵੇ। ਇਸ ਕਰਕੇ ਆਪਣਾ ਤੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਕਹਾਣੀ 'ਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।